ਸਰ, ਇੱਕ ਲੇਡੀ ਨੂੰ ਫੜਿਆ ਗਿਆ ਹੈ, ਨਾਲ ਉਸ ਦੇ ਨਾਲ ਇੱਕ ਜੈਂਟਸ ਹੈ ਜਿਹਦੇ ਕੋਲੋਂ ਵੱਡੀ ਮਾਤਰਾ 'ਚ, ਕਮਰਸ਼ੀਅਲ ਮਾਤਰਾ 'ਚ ਚਿੱਟਾ ਬਰਾਮਦ ਕੀਤਾ ਗਿਆ। ਸਰ, ਇਹ ਕੀ ਮਾਮਲਾ ਹੈ? ਕੌਣ ਹੈ ਲੇਡੀ ਇਹ?
ਇਹ ਸਾਡੀ ਸੀਆਈਏ ਦੀ ਟੀਮ ਵੱਲੋਂ ਜੀ ਸਬ ਇੰਸਪੈਕਟਰ ਗੁਰਸੇਵਕ ਸਿੰਘ ਜੀ ਨੂੰ ਲੀਡ ਕਰ ਰਹੇ ਸੀ ਕਿ ਇਹਨਾਂ ਵੱਲੋਂ ਇੱਕ ਜਿਹੜਾ ਇਨਫੋਰਮੇਸ਼ਨ ਬੇਸਡ ਜਿਹੜਾ ਆਪਰੇਸ਼ਨ ਚਲਾਇਆ ਗਿਆ ਗਾ। ਸਾਡੇ ਏਰੀਏ ਦੀ ਇੱਕ ਅੰਮ੍ਰਿਤਪਾਲ ਕੌਰ ਉਰਫ ਚੀਨੂ, ਜਿਹੜੀ ਗਾਲਬ ਕਲਾਂ ਦੀ ਬੇਸਿਕਲੀ ਰਹਿਣ ਵਾਲੀ ਸੀਗੀ ਤੇ ਅੱਜ ਕੱਲ੍ਹ ਇਹ ਜਗਰਾਉਂ ਏਰੀਏ ਦੇ ਵਿੱਚ ਆਪਣੇ ਜਿਹੜੇ ਟਿਕਾਣੇ ਵੱਖ-ਵੱਖ ਕਰਕੇ ਰਹਿ ਰਹੀ ਸੀਗੀ। ਇਹਦੇ ਕੋਲੋਂ ਤੇ ਇਹਦੇ ਸਾਥੀ ਕੋਲੋਂ 264 ਗ੍ਰਾਮ ਜਿਹੜੀ ਹੈਰੋਇਨ ਉਹ ਰਿਕਵਰ ਕੀਤੀ ਹੈਗੀ ਤੇ ਮੌਕੇ ਤੇ ਜਿਹੜੇ ਸਾਡੇ ਡੀਐਸਪੀ ਡੀ ਸਾਹਿਬ ਨੇ ਇੰਦਰਜੀਤ ਸਿੰਘ ਬੋਪਾਰਾਏ, ਉਹਨਾਂ ਨੂੰ ਵੀ ਬੁਲਾਇਆ ਗਿਆ ਸੀਗਾ ਰਿਕਵਰੀ ਵੇਲੇ ਜੀ।
ਜੀ, ਤੇ ਸਰ, ਇਹ ਵੀ ਪਤਾ ਲੱਗਿਆ ਕਿ ਮਤਲਬ ਇਸੇ ਲੇਡੀ ਦਾ ਪਹਿਲਾਂ ਘਰ ਵੀ ਢਾਇਆ ਗਿਆ ਸੀ ਤੇ ਹੋਰ ਮਾਮਲੇ ਦਰਜ ਸੀਗੇ।
ਹਾਂਜੀ, ਇਹ ਜਿਹੜੀ ਅੰਮ੍ਰਿਤਪਾਲ ਕੌਰ ਉਰਫ ਚੀਨੂ ਹੈਗੀ, ਇਹ ਪੇਸ਼ਾਵਰ ਹੈਗੀ। ਇਹ ਮਤਲਬ ਕਾਫੀ ਟਾਈਮ ਤੋਂ ਚਿੱਟਾ ਵੇਚ ਰਹੀ ਹੈਗੀ। ਇਹਦੇ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇਗੇ ਐਨਡੀਪੀਐਸ ਦੇ ਵਿੱਚ, ਜਿਹੜੇ ਕਿ ਅੰਡਰ ਟਰਾਇਲ ਨੇ ਮਾਨਯੋਗ ਅਦਾਲਤ ਦੇ ਵਿੱਚ। ਇਹ ਕਾਫੀ ਟਾਈਮ ਤੋਂ ਫਰਾਰ ਸੀਗੀ। ਇਹਦਾ ਮੇਨ ਟਾਈਮ ਜਿਹੜਾ ਲੋਕਲ ਅਥਾਰਟੀਜ਼ ਵੱਲੋਂ ਇਹਦਾ ਜਿਹੜਾ ਹਾਊਸ ਹੈਗਾ, ਘਰ ਹੈਗਾ, ਉਹ ਵੀ ਡਿਮੋਲਿਸ਼ ਕੀਤਾ ਗਿਆ ਸੀਗਾ। ਇਹ ਉਦੋਂ ਪਹਿਲਾਂ ਦੀ ਇਹ ਫਰਾਰ ਸੀਗੀ। ਅਸੀਂ ਕਾਫੀ ਟਾਈਮ ਤੋਂ ਇਹਦੀ ਤਲਾਸ਼ ਕਰ ਰਹੇ ਸੀਗੇ ਤੇ ਇਹਦੇ 'ਚ ਹੁਣ ਜਿਹੜੀ ਸਬ ਇੰਸਪੈਕਟਰ ਗੁਰਸੇਵਕ ਸਿੰਘ ਤੇ ਇਹਨਾਂ ਦੀ ਟੀਮ ਨੂੰ ਜਿਹੜੀ ਸਫਲਤਾ ਮਿਲੀ ਹੈ ਤੇ ਇਹਦੇ ਕੋਲੋਂ ਕਮਰਸ਼ੀਅਲ ਮਾਤਰਾ ਦੇ ਵਿੱਚ 264 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਜੀ।
ਤੇ ਸਰ, ਹੋਰ ਵੀ ਲੋਕਾਂ ਨੂੰ, ਇਹ ਜਿਹੜੇ ਲੋਕ ਨੇ ਅਜੇ ਵੀ ਸ਼ਹਿਰ 'ਚ ਹੈਗੇ ਨੇ, ਉਹਨਾਂ ਨੂੰ ਕੀ ਵਾਰਨਿੰਗ ਫਿਰ ਦਿਓਗੇ?
ਹਾਂ ਬਿਲਕੁਲ, ਜਿਹੜੇ ਵੀ ਇਹ ਚਿੱਟਾ ਵੇਚਦੇ ਨੇਗੇ ਜਾਂ ਸੋਚਦੇ ਨੇ ਕਿ ਵੀ ਚਿੱਟਾ ਵੇਚ ਕੇ ਅਸੀਂ ਪੈਸੇ ਕਮਾ ਲਾਂਗੇ, ਉਹਨਾਂ ਨੂੰ ਸਾਡੇ ਵੱਲੋਂ ਜਿਹੜੀ ਸਖਤ ਵਾਰਨਿੰਗ ਆ ਵੀ ਇਹ ਕੰਮਾਂ ਤੋਂ ਆਪਣਾ ਬਾਜ਼ ਆ ਜਾਓ, ਨਹੀਂ ਉਹਨਾਂ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਏਗਾ।
ਸਰ, ਇੱਕ ਲੇਡੀ ਨੂੰ ਫੜਿਆ ਗਿਆ ਹੈ, ਨਾਲ ਉਸ ਦੇ ਨਾਲ ਇੱਕ ਜੈਂਟਸ ਹੈ ਜਿਹਦੇ ਕੋਲੋਂ ਵੱਡੀ ਮਾਤਰਾ 'ਚ, ਕਮਰਸ਼ੀਅਲ ਮਾਤਰਾ 'ਚ ਚਿੱਟਾ ਬਰਾਮਦ ਕੀਤਾ ਗਿਆ। ਸਰ, ਇਹ ਕੀ ਮਾਮਲਾ ਹੈ? ਕੌਣ ਹੈ ਲੇਡੀ ਇਹ?
ਇਹ ਸਾਡੀ ਸੀਆਈਏ ਦੀ ਟੀਮ ਵੱਲੋਂ ਜੀ ਸਬ ਇੰਸਪੈਕਟਰ ਗੁਰਸੇਵਕ ਸਿੰਘ ਜੀ ਨੂੰ ਲੀਡ ਕਰ ਰਹੇ ਸੀ ਕਿ ਇਹਨਾਂ ਵੱਲੋਂ ਇੱਕ ਜਿਹੜਾ ਇਨਫੋਰਮੇਸ਼ਨ ਬੇਸਡ ਜਿਹੜਾ ਆਪਰੇਸ਼ਨ ਚਲਾਇਆ ਗਿਆ ਗਾ। ਸਾਡੇ ਏਰੀਏ ਦੀ ਇੱਕ ਅੰਮ੍ਰਿਤਪਾਲ ਕੌਰ ਉਰਫ ਚੀਨੂ, ਜਿਹੜੀ ਗਾਲਬ ਕਲਾਂ ਦੀ ਬੇਸਿਕਲੀ ਰਹਿਣ ਵਾਲੀ ਸੀਗੀ ਤੇ ਅੱਜ ਕੱਲ੍ਹ ਇਹ ਜਗਰਾਉਂ ਏਰੀਏ ਦੇ ਵਿੱਚ ਆਪਣੇ ਜਿਹੜੇ ਟਿਕਾਣੇ ਵੱਖ-ਵੱਖ ਕਰਕੇ ਰਹਿ ਰਹੀ ਸੀਗੀ। ਇਹਦੇ ਕੋਲੋਂ ਤੇ ਇਹਦੇ ਸਾਥੀ ਕੋਲੋਂ 264 ਗ੍ਰਾਮ ਜਿਹੜੀ ਹੈਰੋਇਨ ਉਹ ਰਿਕਵਰ ਕੀਤੀ ਹੈਗੀ ਤੇ ਮੌਕੇ ਤੇ ਜਿਹੜੇ ਸਾਡੇ ਡੀਐਸਪੀ ਡੀ ਸਾਹਿਬ ਨੇ ਇੰਦਰਜੀਤ ਸਿੰਘ ਬੋਪਾਰਾਏ, ਉਹਨਾਂ ਨੂੰ ਵੀ ਬੁਲਾਇਆ ਗਿਆ ਸੀਗਾ ਰਿਕਵਰੀ ਵੇਲੇ ਜੀ।
ਜੀ, ਤੇ ਸਰ, ਇਹ ਵੀ ਪਤਾ ਲੱਗਿਆ ਕਿ ਮਤਲਬ ਇਸੇ ਲੇਡੀ ਦਾ ਪਹਿਲਾਂ ਘਰ ਵੀ ਢਾਇਆ ਗਿਆ ਸੀ ਤੇ ਹੋਰ ਮਾਮਲੇ ਦਰਜ ਸੀਗੇ।
ਹਾਂਜੀ, ਇਹ ਜਿਹੜੀ ਅੰਮ੍ਰਿਤਪਾਲ ਕੌਰ ਉਰਫ ਚੀਨੂ ਹੈਗੀ, ਇਹ ਪੇਸ਼ਾਵਰ ਹੈਗੀ। ਇਹ ਮਤਲਬ ਕਾਫੀ ਟਾਈਮ ਤੋਂ ਚਿੱਟਾ ਵੇਚ ਰਹੀ ਹੈਗੀ। ਇਹਦੇ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇਗੇ ਐਨਡੀਪੀਐਸ ਦੇ ਵਿੱਚ, ਜਿਹੜੇ ਕਿ ਅੰਡਰ ਟਰਾਇਲ ਨੇ ਮਾਨਯੋਗ ਅਦਾਲਤ ਦੇ ਵਿੱਚ। ਇਹ ਕਾਫੀ ਟਾਈਮ ਤੋਂ ਫਰਾਰ ਸੀਗੀ। ਇਹਦਾ ਮੇਨ ਟਾਈਮ ਜਿਹੜਾ ਲੋਕਲ ਅਥਾਰਟੀਜ਼ ਵੱਲੋਂ ਇਹਦਾ ਜਿਹੜਾ ਹਾਊਸ ਹੈਗਾ, ਘਰ ਹੈਗਾ, ਉਹ ਵੀ ਡਿਮੋਲਿਸ਼ ਕੀਤਾ ਗਿਆ ਸੀਗਾ। ਇਹ ਉਦੋਂ ਪਹਿਲਾਂ ਦੀ ਇਹ ਫਰਾਰ ਸੀਗੀ। ਅਸੀਂ ਕਾਫੀ ਟਾਈਮ ਤੋਂ ਇਹਦੀ ਤਲਾਸ਼ ਕਰ ਰਹੇ ਸੀਗੇ ਤੇ ਇਹਦੇ 'ਚ ਹੁਣ ਜਿਹੜੀ ਸਬ ਇੰਸਪੈਕਟਰ ਗੁਰਸੇਵਕ ਸਿੰਘ ਤੇ ਇਹਨਾਂ ਦੀ ਟੀਮ ਨੂੰ ਜਿਹੜੀ ਸਫਲਤਾ ਮਿਲੀ ਹੈ ਤੇ ਇਹਦੇ ਕੋਲੋਂ ਕਮਰਸ਼ੀਅਲ ਮਾਤਰਾ ਦੇ ਵਿੱਚ 264 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਜੀ।
ਤੇ ਸਰ, ਹੋਰ ਵੀ ਲੋਕਾਂ ਨੂੰ, ਇਹ ਜਿਹੜੇ ਲੋਕ ਨੇ ਅਜੇ ਵੀ ਸ਼ਹਿਰ 'ਚ ਹੈਗੇ ਨੇ, ਉਹਨਾਂ ਨੂੰ ਕੀ ਵਾਰਨਿੰਗ ਫਿਰ ਦਿਓਗੇ?
ਹਾਂ ਬਿਲਕੁਲ, ਜਿਹੜੇ ਵੀ ਇਹ ਚਿੱਟਾ ਵੇਚਦੇ ਨੇਗੇ ਜਾਂ ਸੋਚਦੇ ਨੇ ਕਿ ਵੀ ਚਿੱਟਾ ਵੇਚ ਕੇ ਅਸੀਂ ਪੈਸੇ ਕਮਾ ਲਾਂਗੇ, ਉਹਨਾਂ ਨੂੰ ਸਾਡੇ ਵੱਲੋਂ ਜਿਹੜੀ ਸਖਤ ਵਾਰਨਿੰਗ ਆ ਵੀ ਇਹ ਕੰਮਾਂ ਤੋਂ ਆਪਣਾ ਬਾਜ਼ ਆ ਜਾਓ, ਨਹੀਂ ਉਹਨਾਂ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਏਗਾ।